ਸਮਝ ਨਹੀਂ ਆਉਂਦੀ ਸ਼ੁਰੂ ਕਰਾਂ ਮੈਂ ਕਿੱਥੋਂ ਪ੍ਰੇਮ ਕਹਾਣੀ, ਕਿਵੇਂ ਮਿਲੇ ਬਾਗ ਅੰਦਰ ਤੇ ਕਿਵੇਂ ਬਣ ਗਏ ਹਾਣੀ। ਸਮਝ ਨਹੀਂ ਆਉਂਦੀ ਸ਼ੁਰੂ ਕਰਾਂ ਮੈਂ ਕਿੱਥੋਂ ਪ੍ਰੇਮ ਕਹਾਣੀ, ਕਿਵੇਂ ਮਿਲੇ ਬਾਗ ਅੰਦਰ ਤੇ ਕਿਵੇਂ ਬਣ ਗਏ ਹਾਣੀ। ਲਿਖਿਆ ਗੀਤ ਸੀ ਜਿੱਥੇ ਸਾਂਭਿਆ ਹੋਣਾ ਉਹ ਪੇਜ ਕੁੜੇ, ਕਾਲਜ ਤੇਰਾ ਉਹੀ ਏ ਜਾਂ ਕਰ ਲਿਆ ਚੇਂਜ ਕੁੜੇ। ਕਲਾਸਰੂਮ ਤੇਰਾ ਬਦਲ ਗਿਆ ਜਾਂ ਉਹੀ ਮੇਜ਼ ਕੁੜੇ, ਉਹੀ ਮੇਜ਼ ਕੁੜੇ। ਜਾਣਾ ਪੈ ਗਿਆ ਦੂਰ ਤੇਰੇ ਤੋਂ, ਸਾਡੀ ਵੀ ਕੋਈ ਮਜਬੂਰੀ ਸੀ। ਆਇਆ ਜਦ ਮਿਲ ਮੈਂ ਤੈਨੂੰ, ਕਿਉਂ ਰੱਖੀ ਮੇਰੇ ਤੋਂ ਦੂਰੀ ਸੀ। ਰਿਹਾ ਉੱਪਲ ਦੇਸੀ ਜਿਹਾ, ਰਿਹਾ ਉੱਪਲ ਦੇਸੀ ਜਿਹਾ, ਨਾ ਬਣਿਆ ਕਦੇ ਅੰਗਰੇਜ਼ ਕੁੜੇ। ਕਾਲਜ ਤੇਰਾ ਉਹੀ ਏ ਜਾਂ ਕਰ ਲਿਆ ਤੂੰ ਚੇਂਜ ਕੁੜੇ, ਕਲਾਸਰੂਮ ਤੇਰਾ ਬਦਲ ਗਿਆ ਜਾਂ।